ਪੱਖੇ ਲੈਣੇ, ਪੱਖੇ ਲੈਣੇ, ਪੱਖੇ ਲੈਣੇ। ਪਹਿਲਾਂ ਤੈਨੂੰ ਮੈਂ ਦਿਖਾਣਾ ਸਟਾਕ, ਇਧਰ ਆ ਵੀ। ਇਹ ਆ ਲੈ, ਪੇਟੀਆਂ ਖੁੱਲ ਗਈਆਂ ਜੀ, ਪੱਖੇ ਆ ਗਏ ਆ। ਪੰਜਾਹ ਪੀਸ ਪੱਖਾ। ਜਿਹੜਾ ਲੋਕੀ ਕਹਿੰਦੇ ਸੀਗੇ ਵੀ ਸਾਨੂੰ ਪੰਜ ਪੀਸ ਚਾਹੀਦੇ ਆ, ਦਸ ਪੀਸ ਚਾਹੀਦੇ ਆ, ਵੀਹ ਪੀਸ ਚਾਹੀਦੇ ਆ, ਟੋਟਲ ਪੰਜਾਹ ਪੱਖਾ ਆਇਆ ਆ। ਪੇਟੀਆਂ ਤੁਹਾਡੇ ਸਾਹਮਣੇ ਆ, ਲੋ ਚੱਕ ਲਓ ਜੀ। ਜਿੰਨੇ ਪੀਸ ਲੈਣੇ ਲੈ ਸਕਦੇ ਹੋ। ਰੇਟ ਦਾ ਹੋਏਗਾ ਚੈਲੰਜ, ਜਿੱਥੇ ਮਰਜ਼ੀ ਘੁੰਮ ਲਿਓ। ਪਹਿਲੇ ਪੱਖੇ ਦਾ ਡਿਜ਼ਾਈਨ ਦੇਖੋ, ਗੋਲਡਨ ਬਰਾਊਨ ਲਾਈਨ ਆ ਜਾਏਗੀ ਵਿੱਚ, ਪੂਰਾ ਬਰਾਊਨ ਮੈਟ ਦੇ ਵਿੱਚ ਪੱਖਾ ਆਏਗਾ, ਸਾਰੀਆਂ ਗੋਲਡਨ ਲਾਈਨਾਂ ਆ ਜਾਣਗੀਆਂ। ਬਾਜ਼ਾਰ 'ਚ ਪੱਖਾ ਵਿਕਦਾ ਬਾਈ ਸੌ, ਪੱਚੀ ਸੌ, ਹੋਲਸੇਲ 'ਚ ਅਠਾਰਾਂ ਸੌ, ਦੋ ਹਜ਼ਾਰ ਰੁਪਏ ਦਾ ਵਿਕਦਾ। ਆਪਾਂ ਇਹ ਪੱਖਾ ਦੇ ਦਾਂਗੇ ਸਿਰਫ ਤੇ ਸਿਰਫ ਤੇਰਾਂ ਸੌ ਪੰਜਾਹ ਰੁਪਏ ਦਾ। ਚਾਹੇ ਪੰਜਾਹ ਪੀਸ ਲੈ ਜਾਓ, ਤੇਰਾਂ ਸੌ ਪੰਜਾਹ ਰੁਪਏ 'ਚ, ਦੋ ਸਾਲ ਦੀ ਗਾਰੰਟੀ, ਪਿਓਰ ਕੋਪਰ ਦੀ ਮੋਟਰ ਦੇ ਨਾਲ। ਇਹੀ ਨਹੀਂ, ਇੱਕ ਹੋਰ ਚੀਜ਼ ਦਿਖਾਣਾ। ਇਹ ਆ ਵੀ ਧਮਾਕਾ ਦੇਖਿਓ ਜਰਾ। ਆ ਲੋ ਜੀ, ਖੁੱਲ ਜਾ। ਗੀਜ਼ਰ ਆ ਗਿਆ ਜੇ, ਦੋ ਸਾਲ ਦੀ ਆਏਗੀ ਵਾਰੰਟੀ। ਪੂਰੇ ਪੰਜਾਬ 'ਚ ਤੁਹਾਡੇ ਘਰ ਸਰਵਿਸ ਆਏਗੀ, ਚਾਹੇ ਤੁਸੀਂ ਮੋਗੇ ਹੋ, ਚਾਹੇ ਅਬੋਹਰ ਹੋ, ਚਾਹੇ ਅੰਮ੍ਰਿਤਸਰ ਹੋ, ਚਾਹੇ ਜੀਰਕਪੁਰ ਹੋ। ਇਹ ਆ ਗੀਜ਼ਰ ਦੇਖ ਲਓ ਇੱਕ ਵਾਰੀ ਜਰਾ। ਲਓ ਜੀ, ਪੱਚੀ ਲੀਟਰ ਦਾ ਗੀਜ਼ਰ ਆਏਗਾ। ਬਾਜ਼ਾਰ 'ਚ ਕੀਮਤ ਹੈਗੀ ਸੱਤ ਹਜ਼ਾਰ, ਅੱਠ ਹਜ਼ਾਰ ਰੁਪਈਆ। ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ। ਧਮਾਕਾ ਕਰ ਦੇਣਾ, ਪੈਂਤੀ ਸੌ ਰੁਪਏ ਦੇ ਵਿੱਚ ਪੱਚੀ ਲੀਟਰ ਦਾ ਗੀਜ਼ਰ, ਦੋ ਸਾਲ ਦੀ ਗਾਰੰਟੀ ਤੇ ਹੋਮ ਟੂ ਹੋਮ ਸਰਵਿਸ ਰਹੇਗੀ।